ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲ ਰਹੇ ਹਾਂ ਜੀ ਜ਼ਿਲ੍ਹਾ ਬਠਿੰਡਾ, ਮੌੜ ਮੰਡੀ, ਗਲੀ ਨੰਬਰ 2, ਨੇੜੇ ਬੱਸ ਅੱਡਾ, ਦਸ਼ਮੇਸ਼ ਨਗਰ। ਕਿਸੇ ਭੈਣ ਭਰਾ ਨੇ ਆਉਣਾ ਹੋਵੇ ਤਾਂ ਅਸੀਂ ਫੋਨ ਨੰਬਰ ਦਿੰਨੇ ਹੁੰਦੇ ਹਾਂ, ਫੋਨ ਕਰਕੇ ਆਇਆ ਕਰੋ, ਕਿਉਂਕਿ ਕਈ ਵਾਰੀ ਅਸੀਂ ਕੱਪੜਾ
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਚੜ੍ਹ ਕੇ ਸਪੋਰਟ ਕਰਿਓ ਆਪਣੇ ਚੈਨਲ ਨੂੰ।
ਇਹ ਸੂਟਾਂ ਦੀ ਜਿਹੜੀ ਵੀਡੀਓ ਚੱਲੂ ਵੀਰੇ, ਇਹਦਾ 550 ਰੁਪਏ ਸੂਟ ਦਾ ਰੇਟ ਹੋਊਗਾ। ਤੇ ਇੱਕ ਸੂਟ ਜੇ ਮੰਗਾਓਗੇ ਤਾਂ 50 ਰੁਪਏ ਡਾਕਖਾਨੇ ਵਾਲੇ ਲੈਂਦੇ ਆ, ਦੋ ਮੰਗਾਓਗੇ ਤਾਂ 65 ਲੈਣਗੇ, ਕਿਉਂਕਿ ਕਿਲੋ 'ਚ ਦੋ ਚੜ੍ਹ ਜਾਂਦੇ ਆ, ਇੱਕ ਫਿਰ ਅੱਧਾ ਕਿਲੋ ਵਾਂਗੂ ਪੈਸੇ ਲੱਗਦੇ ਆ। ਤੇ ਇਹ ਹੈ ਜੀ ਆਪਣਾ ਪਹਿਲਾ ਕਲਰ 550 ਦਾ, ਬਹੁਤ ਸੋਹਣਾ ਕਲਰ ਹੈ, ਕਿਹੜੀ ਮਰਜ਼ੀ ਤੁਸੀਂ ਇਹਦੇ ਨਾਲ ਚੁੰਨੀ ਲੈ ਸਕਦੇ ਹੋ। ਪੂਰਾ ਜਾਣੀ ਕਿ ਸੌਫਟ ਕਾਟਨ ਹੈ, ਗਰਮੀਆਂ 'ਚ ਪਾਉਣ ਵਾਲੀ, VM ਦੀ ਹੈ, ਖਰਾਬ ਬਿਲਕੁਲ ਨਹੀਂ ਹੁੰਦੀ, ਬਹੁਤ ਵਧੀਆ ਦੀ ਐਵੇਂ ਲੁੱਕ ਰਹੂ, ਧੋਈ ਦਾ ਧੋਈ ਦਾ ਸੂਟ ਐਵੇਂ ਹੀ ਰਹਿਣਗੇ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਇਹਦੇ ਵਿੱਚ ਹੋਣਗੇ ਜੀ ਤਿੰਨ ਕਲਰ। ਅਗਲਾ ਕਲਰ ਆ ਗਿਆ ਜੀ ਇਹਦਾ ਫਰੋਜੀ। ਦੇਖੋ ਦੂਰ ਤੋਂ ਦੂਰ ਤੋਂ ਦਿਖਾਇਆ ਕਰ ਬੇਟੇ, ਫਿਰ ਵਧੀਆ ਦਿਖ।
ਹਾਂਜੀ ਮੰਮੀ, ਦੂਰ ਤੋਂ ਵੀ ਦਿਖਾ ਰਿਹਾ।
ਹਾਂ, ਆ ਦੇਖੋ, ਇਹ ਆ ਗਿਆ ਜਿਹਦਾ ਫਰੋਜੀ ਕਲਰ, ਸਿਰਫ 550 ਰੁਪਏ 'ਚ ਚੱਲ ਰਿਹਾ ਜੀ ਇਹ। ਪਿਓਰ ਕਾਟਨ ਹੈ ਵੀਰੇ, ਸੌਫਟ ਕਾਟਨ ਹੈ, ਇਹਦੇ ਵਿੱਚ ਕੋਈ ਮਿਕਸ ਨਹੀਂ ਹੈਗਾਗਾ। ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਗਾਜਰੀ। ਆ ਦੇਖੋ ਜੀ, ਕੋਈ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਓਨਲੀ
ਆਹ ਤਾਂ ਕਲਰ ਬਹੁਤ ਪਿਆਰਾ ਰਿਹਾ, ਨਿੱਕੇ ਫੁੱਲਾਂ ਵਾਲੇ ਨਾ।
550। ਹਾਂ, ਨੈਕਸਟ ਕਲਰ ਹੈ ਜੀ ਇਹਦੇ ਵਿੱਚ ਯੈਲੋ, ਬਹੁਤ ਪਿਆਰੇ ਸੌਫਟ ਕਲਰ ਹੈ ਵੀਰੇ। ਇਹ ਸੂਟ ਮੈਂ ਤਿਆਰ ਕਰਵਾ ਕੇ ਬਾਹਰ ਭੇਜੇ ਆ, ਵਿਨੀਪੈਗ 'ਚ ਵੀ ਭੇਜੇ ਆ ਤੇ ਲੰਡਨ 'ਚ ਵੀ ਗਏ ਆ ਇਹ ਕੱਪੜੇ। ਬਹੁਤ ਸੌਫਟ ਕੱਪੜੇ ਆ ਵੀਰੇ, ਬਹੁਤ ਵਧੀਆ ਤੇ ਕੀਮਤ ਵੀ ਠੀਕ ਆ ਇਹਨਾਂ ਦੀ, ਸਿਰਫ 550। ਵਧੀਆ ਕਾਟਨ ਆ ਹੰਡਣ ਵਾਲੀ ਤੇ ਸੌਫਟ ਕਾਟਨ ਹੈ। ਆਹ ਦੇਖੋ ਜੀ, ਇਹ ਕਲਰ ਹੈ। ਅਗਲਾ ਕਲਰ ਇਹਦੇ 'ਚ ਆ ਗਿਆ ਜੀ ਬਰੀਕ, ਇਹ ਆ ਗਿਆ ਜੀ ਗ੍ਰੇ ਕਲਰ ਦਾ। ਕਿਸੇ ਭੈਣ ਭਰਾ ਨੇ ਮੰਗਾਉਣਾ ਹੋਵੇ, ਇਹ ਗ੍ਰੇ ਕਲਰ ਦਾ ਬਰੀਕ ਕਲਰ ਹੈ। ਸਾਰੇ ਸੂਟ 550 'ਚ ਚੱਲ ਰਹੇ ਆ ਜੀ। ਇੱਕ ਇਹਦੇ ਵਿੱਚ ਆ ਗਿਆ ਜੀ ਮਹਿੰਦੀ ਕਲਰ, ਆਹ ਵਾਲਾ, ਇਹ ਮਹਿੰਦੀ ਕਲਰ ਹੈ ਜੀ ਬਰੀਕ ਡਿਜ਼ਾਈਨ 'ਚ। ਤੁਹਾਡੇ ਕੋਲੇ ਮਹਿੰਦੀ ਚੁੰਨੀ ਹੈ ਤਾਂ ਤੁਸੀਂ ਮੰਗਵਾ ਸਕਦੇ ਹੋ। ਓਨਲੀ 550, 550। ਇੱਕ ਆ ਗਿਆ ਜਿਹਦੇ ਵਿੱਚ ਬਰੀਕ ਰੈੱਡ ਕਲਰ। ਆਹ ਦੇਖੋ ਜੀ, ਬਹੁਤ ਸੋਹਣਾ ਰੈੱਡ ਕਲਰ ਹੈ, ਬਰੀਕ ਚ ਰੈੱਡ ਚੁੰਨੀ ਨਾਲ ਮੰਗਵਾ ਸਕਦੇ ਹੋ। ਓਨਲੀ 550, ਜਾਣੀ ਕਿ 550।
ਕਾਟਨ ਇੰਨੀ ਸੌਫਟ ਆ, ਮੰਗਵਾਉਂਗੇ ਤੇ ਫਿਰ ਪਤਾ ਲੱਗਣਾ ਤੁਹਾਨੂੰ। ਅਗਲਾ ਆ ਗਿਆ ਜੀ ਬਲੈਕ ਕਲਰ। ਬਲੈਕ ਕਲਰ ਦੇ ਵਿੱਚ ਪਿੰਕ ਫੁੱਲ।
ਆਹ ਤਾਂ ਸੂਟ ਸਿਰਾ ਹੀ ਚੀਜ਼ ਆ।
ਇਹ ਜੀ ਬਲੈਕ ਚ ਆ ਗਿਆ ਪਿੰਕ ਕਲਰ। ਕਿਸੇ ਭੈਣ ਭਰਾ ਨੇ ਮੰਗਾਉਣਾ ਹੋਵੇ, ਵਧੀਆ ਸੌਫਟ ਕਾਟਨ ਆ, ਪੂਰੀ ਸੌਫਟ ਕਾਟਨ ਆ ਇਹ।
ਆਹ ਤਾਂ ਜਿਹਨੇ ਮੰਗਵਾ ਲਿਆ ਉਹ ਤਾਂ ਵਾਰ-ਵਾਰ ਪੁੱਛਣਗੇ ਕਿੱਥੋਂ ਮੰਗਵਾਇਆ ਆਹ ਚੀਜ਼ ਤਾਂ।
ਬਹੁਤ ਵਧੀਆ ਕਾਟਨ ਆ ਵੀਰੇ, ਹੰਡਾਊ ਕਾਟਨ ਆ, ਪੂਰੀ ਸੌਫਟ ਕਾਟਨ ਹੈ। ਓਨਲੀ 550, ਜਾਣੀ ਕਿ 550। ਅਗਲਾ ਆ ਗਿਆ ਜੀ ਵਾਈਟ ਭੋਏ ਵਿੱਚ ਫਰੋਜੀ ਫੁੱਲ। ਇਹ ਆ ਗਿਆ ਜੀ ਵਾਈਟ ਭੋਏ 'ਚ, ਆ ਦੇਖੋ ਫਰੋਜੀ ਫੁੱਲ ਵਾਈਟ ਭੋਏ 'ਚ। ਪਸੰਦ ਆਉਂਦਾ ਮੰਗਵਾ ਸਕਦੇ ਹੋ।
ਆਹ ਵੀ ਕਲਰ ਬਹੁਤ ਪਿਆਰਾ ਨਾ।
ਚਾਰਜ ਸਿਰਫ ਇਹਦੇ ਪੈਣਗੇ ਤੁਹਾਨੂੰ ਜੀ 50 ਰੁਪਏ ਇੱਕ ਸੂਟ ਦੇ। ਜੇ ਦੋ ਮੰਗਾਓਗੇ ਤਾਂ ਸਿਰਫ 65 ਰੁਪਏ, ਜਿੱਥੇ ਮਰਜ਼ੀ ਮੰਗਾਓ, ਹਰਿਆਣਾ, ਪੰਜਾਬ, ਜਿੱਥੇ ਮਰਜ਼ੀ, ਚਾਹੇ ਰਾਜਸਥਾਨ ਮੰਗਾ ਲਓ। ਤੇ ਆਹ ਆਪਣਾ ਆ ਗਿਆ ਜੀ ਲਾਸਟ ਕਲਰ। ਇਹ ਹੈ ਜੀ ਆਪਣਾ ਡਾਰਕ ਗ੍ਰੇ ਕਲਰ ਦੇ ਵਿੱਚ ਪਿੰਕ ਫੁੱਲ। ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਿਸੇ ਭੈਣ ਭਰਾ ਨੂੰ ਕੱਪੜੇ ਦੀ ਲੋੜ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜੋ, ਅਸੀਂ ਆਨਲਾਈਨ ਭੇਜਦੇ ਹਾਂ। ਜਿੱਥੇ ਮਰਜ਼ੀ ਤੁਸੀਂ ਰਹਿੰਦੇ ਹੋ ਅਸੀਂ ਉੱਥੇ ਭੇਜਾਂਗੇ। ਇੱਕ ਸੂਟ 50 ਰੁਪਏ 'ਚ ਜੀ, ਦੋ 65 ਰੁਪਏ 'ਚ, ਜਿੱਥੇ ਮਰਜ਼ੀ ਰਹਿੰਦੇ ਹੋ ਅਸੀਂ ਪੋਸਟ ਆਫਿਸ ਰਾਹੀਂ ਭੇਜਦੇ ਹਾਂ। ਪੋਸਟ ਆਫਿਸ ਵਾਲੇ ਹਰ ਇੱਕ ਥਾਂ ਪਹੁੰਚਾਉਂਦੇ ਆ, ਚਾਹੇ ਤੁਸੀਂ ਜਿੱਥੇ ਮਰਜ਼ੀ ਰਹਿੰਦੇ ਹੋ, ਚਾਹੇ ਤੁਸੀਂ ਖੇਤਾਂ 'ਚ ਰਹਿੰਦੇ ਹੋ, ਫਿਰ ਵੀ ਉਹ ਪਹੁੰਚਾਉਂਦੇ ਆ, ਉਹਨਾਂ ਦਾ ਫਰਜ਼ ਹੈ। ਠੀਕ ਹੈ ਜੀ। ਸਾਡੀ ਵੀਡੀਓ ਕਿੱਦਾਂ ਦੀ ਲੱਗੀ ਪਲੀਜ਼ ਜ਼ਰੂਰ ਦੱਸਿਆ ਕਰੋ। ਤੇ ਬਾਕੀ ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਜ਼ਿਲ੍ਹਾ ਸਾਡਾ ਬਠਿੰਡਾ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਤੇ ਦੀਪੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।